ਜੀਟੀ ਰੋਡ ਦੇ ਉੱਤੇ ਹੋਟਲ ਸਵੀਟ ਮਿਲਨ ਦੇ ਕੋਲ ਰਾਤ ਸੜਕ ਦੇ ਕਿਨਾਰੇ ਖੜੇ ਇੱਕ ਟਰਾਲੇ ਦੇ ਪਿੱਛੇ ਅਚਾਨਕ ਬੜੀ ਤੇਜ਼ੀ ਦੇ ਨਾਲ ਈ ਰਿਕਸ਼ਾ ਵੱਜਿਆ, ਜਿਸ ਦੇ ਨਾਲ ਈ ਰਿਕਸ਼ਾ ਜਿਹੜਾ ਚਲਾ ਰਿਹਾ ਸੀਗਾ, ਡਰਾਈਵਰ ਸੀਗਾ, ਉਹ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ। ਉਹਦਾ ਸਾਰਾ ਮੂੰਹ ਪਾੜ ਗਿਆ ਇਸ ਹਾਦਸੇ ਦੇ ਵਿੱਚ ਤੇ ਲਹੂ ਲੁਹਾਨ ਹੋ ਗਿਆ। ਇਸ ਹਾਦਸੇ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ, ਵਲੰਟੀਅਰ ਸਾਹਿਬ ਸਿੰਘ ਮੌਕੇ ਤੇ ਪਹੁੰਚੇ ਤੇ ਜ਼ਖਮੀ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ, ਅ, ਜਿਸ ਦੀ ਪਹਿਚਾਣ ਗੁਰਵਿੰਦਰ ਸਿੰਘ ਗੁਰਵਿੰਦਰ ਸਿੰਘ ਨਿਵਾਸੀ ਗੁਰੂ ਨਾਨਕ ਨਗਰ ਦੇ ਤੌਰ ਤੇ ਹੋਈ, ਜਿਹਦਾ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਇਲਾਜ ਚੱਲ ਰਿਹਾ ਹੈਗਾ। ਇਸ ਤੋਂ ਇਲਾਵਾ ਇੱਕ ਹਾਦਸਾ ਪਰਸਰਾਮ ਨਗਰ ਗਲੀ ਨੰਬਰ ਦੋ ਦੇ ਵਿੱਚ ਹੋਇਆ, ਜਿੱਥੇ ਕਿ ਚਨਾਈ ਦਾ ਕੰਮ ਘਰ ਦੇ ਵਿੱਚ ਚੱਲ ਰਿਹਾ ਸੀਗਾ, ਤਾਂ ਪੈਡ ਲਗਾ ਕੇ ਜਿਹੜਾ ਠੇਕੇਦਾਰ ਪੈਡ ਦੇ ਉੱਤੇ ਚੜ੍ਹ ਕੇ ਜਦੋਂ ਕੰਮ ਕਰ ਰਿਹਾ ਸੀ, ਤਾਂ ਪੈਡ ਦੀ ਜਿਹੜੀ ਸਪੋਰਟ ਸੀਗੀ, ਬੱਲੀ ਸੀਗੀ, ਉਹ ਟੁੱਟ ਗਈ, ਜਿਸ ਦੇ ਨਾਲ ਪੰਦਰਾਂ ਫੁੱਟ ਦੀ ਉਚਾਈ ਤੋਂ ਠੇਕੇਦਾਰ ਥੱਲੇ ਡਿੱਗਿਆ। ਤੇ ਉਸ ਤੋਂ ਬਾਅਦ ਇਸ ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ, ਵਲੰਟੀਅਰ Sumit Maheshwari, Saksham ਮੌਕੇ ਤੇ ਪਹੁੰਚੇ ਤੇ ਤੁਰੰਤ ਜਿਹੜਾ ਬੇਹੋਸ਼ ਪਿਆ ਸੀਗਾ ਉੱਥੇ ਬੰਦਾ, ਉਸ ਨੂੰ ਸਿਵਲ ਹਸਪਤਾਲ ਪਹੁੰਚਾਇਆ, ਜਿਸ ਨੂੰ ਉੱਥੇ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਪੜਤਾਲ ਕਰਨ ਤੋਂ ਬਾਅਦ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਮ੍ਰਿਤਕ ਦੀ ਪਹਿਚਾਣ ਰੇਸ਼ਮ ਸਿੰਘ ਪੁੱਤਰ ਜੰਟਾ ਸਿੰਘ ਨਿਵਾਸੀ ਪਿੰਡ ਬਲਾਡੇ ਵਾਲਾ ਦੇ ਤੌਰ ਤੇ ਹੋਈ।